ਇੱਕ ਵਾਰ ਇੱਕ ਘਰ ਵਿੱਚ ਅੱਗ ਲੱਗ ਗਈ ਅਤੇ ਹਰ ਕੋਈ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨ ਲੱਗ ਪਿਆ। ਉਸ ਘਰ ਵਿੱਚ ਇੱਕ ਚਿੜੀ ਦਾ ਆਲ੍ਹਣਾ ਵੀ ਸੀ, ਇਸ ਲਈ ਉਹ ਚਿੜੀ ਵੀ ਆਪਣੀ ਚੁੰਝ ਵਿੱਚ ਪਾਣੀ ਭਰ ਕੇ ਅੱਗ ਵਿੱਚ ਪਾਉਣ ਲੱਗ ਗਈ। ਉਹ ਵਾਰ-ਵਾਰ ਪਾਣੀ ਲਿਆ ਕੇ ਅੱਗ ਵਿੱਚ ਪਾ ਦਿੰਦੀ। ਇੱਕ ਕਾਂ ਇਹ ਸਭ ਕੁਝ ਦੇਖ ਰਿਹਾ ਸੀ ਅਤੇ ਉਸਨੇ ਚਿੜੀ ਨੂੰ ਕਿਹਾ, "ਏ ਪਾਗਲ, ਤੂੰ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲੈ, ਇਹ ਅੱਗ ਤੇਰੇ ਬੁਝਾਉਣ ਨਾਲ ਨਹੀਂ ਬੁਝੇਗੀ।" ਤਾਂ ਇਸ 'ਤੇ ਚਿੜੀ ਨੇ ਜਵਾਬ ਦਿੱਤਾ, "ਮੈਂ ਜਾਣਦੀ ਹਾਂ, ਮੇਰੇ ਬੁਝਾਉਣ ਨਾਲ ਅੱਗ ਨਹੀਂ ਬੁਝੇਗੀ, ਪਰ ਜਦੋਂ ਵੀ ਇਸ ਅੱਗ ਦਾ ਜ਼ਿਕਰ ਹੋਏਗਾ, ਮੈਂ ਅੱਗ ਬੁਝਾਉਣ ਵਾਲਿਆਂ ਵਿੱਚ ਗਿਣੀ ਜਾਵਾਂਗੀ ਤੇ ਤੂੰ ਤਮਾਸ਼ਾ ਦੇਖਣ ਵਾਲਿਆਂ ਵਿੱਚ ਗਿਣਿਆ ਜਾਵੇਂਗਾ।" ਦੋਸਤੋ, ਸਾਡੀ ਜ਼ਿੰਦਗੀ ਵਿੱਚ ਵੀ ਬਹੁਤ ਸਾਰੇ ਅਜਿਹੇ ਲੋਕ ਹੁੰਦੇ ਹਨ ਜੋ ਸਾਡੀ ਹਰ ਹਾਰ ਦਾ ਤਮਾਸ਼ਾ ਦੇਖਣਾ ਪਸੰਦ ਕਰਦੇ ਨੇ, ਸਾਡੀ ਮਿਹਨਤ ਨੂੰ ਨਹੀਂ। ਅਜਿਹੇ ਲੋਕਾਂ ਨੂੰ ਪਛਾਣਨਾ ਬਹੁਤ ਔਖਾ ਨਹੀਂ ਹੁੰਦਾ। ਇਹ ਉਹੀ ਲੋਕ ਹੁੰਦੇ ਨੇ ਜੋ ਸਾਨੂੰ ਤਾਅਨੇ ਮਾਰਦੇ ਨੇ। ਇਹ ਲੋਕ ਹਮੇਸ਼ਾ ਸਾਨੂੰ ਨਿਰਾਸ਼ ਕਰਦੇ ਨੇ। ਇਸ ਲਈ ਅਜਿਹੇ ਲੋਕਾਂ ਤੋਂ ਹਮੇਸ਼ਾ ਆਪਣੇ ਆਪ ਨੂੰ ਦੂਰ ਰੱਖਣਾ ਚਾਹੀਦਾ ਹੈ ਤੇ ਯਾਦ ਰੱਖੋ ਕਿ ਤੁਸੀਂ ਇਕੱਲੇ ਬਹੁਤ ਕੁਝ ਕਰ ਸਕਦੇ ਹੋ, ਬਸ ਆਪਣੇ ਆਪ 'ਤੇ ਵਿਸ਼ਵਾਸ ਕਰਨ ਦੀ ਲੋੜ ਹੈ।